ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਸਾਰਿਆਂ ਨੇ ਠੀਕ ਹੋਵੋਗੇ। ਤੇ ਅੱਜ ਦੀ ਇਹ ਜਿਹੜੀ ਵੀਡੀਓ ਹੈਗੀ, ਇਹ ਆਪਣੇ ਬੈਚ ਨੂੰ ਲੈ ਕੇ ਹੈਗੀ, ਜਿਹੜਾ ਕਿ 15 ਅਕਤੂਬਰ ਤੋਂ ਸਟਾਰਟ ਹੋ ਰਿਹਾ, ਪੰਜਾਬ ਪੁਲਿਸ ਦਾ ਬੈਚ, ਜੋ ਕਿ 3400 ਪੋਸਟਾਂ ਅਨਾਉਂਸ ਹੋਈਆਂ ਨੇ। ਇਹ ਵੀਡੀਓ ਔਰ ਇਹ ਬੈਚ ਉਹਨਾਂ ਵੀਰ ਭੈਣਾਂ ਵਾਸਤੇ ਹੀ ਹੈਗਾ। ਦੇਖੋ, ਮੈਂ ਤਾਂ ਵੀਰ ਭੈਣ ਹੀ ਕਹੂੰਗਾ, ਠੀਕ ਆ। ਕਈਆਂ ਤੋਂ ਮੈਂ ਵੱਡਾ ਹੋਊਂਗਾ ਤੇ ਕਈਆਂ ਤੋਂ ਛੋਟਾ ਹੋਊਂਗਾ, ਠੀਕ ਆ। ਕਈ ਮੈਨੂੰ ਵੱਡਾ ਭਰਾ ਕਹਿ ਲਓ, ਕਈ ਛੋਟਾ ਭਰਾ ਕਹਿ ਲਿਓ, ਕਿਉਂਕਿ ਜੇ ਵੀਰ ਭੈਣਾਂ ਵਾਂਗੂ ਆਪਾਂ ਪੜ੍ਹਾਂਗੇ, ਠੀਕ ਹੈ, ਤਾਂ ਆਪਾਂ ਖੁੱਲ੍ਹ ਕੇ ਪੜ੍ਹ ਸਕਦੇ ਹਾਂ। ਜੇ ਕੋਈ ਡਾਊਟ ਹੋਊਗਾ, ਤੁਸੀਂ ਖੁੱਲ੍ਹ ਕੇ ਡਾਊਟ ਪੁੱਛੋਗੇ ਵੀ ਬਾਈ ਯਾਰ ਆਹ ਡਾਊਟ ਦੱਸੀ, ਹੈ ਨਾ। ਅਤੇ ਕਿਉਂਕਿ ਆਪਾਂ ਯਾਰ ਪਿੰਡਾਂ ਵਾਲੇ, ਆਪਣਾ ਜੱਟ ਸਾਹਿਬ ਹੈਗਾ। ਦੇਖੋ, ਮੈਂ ਇਹ ਗੱਲ ਕਹੂੰਗਾ, ਜੇ ਤਾਂ ਤੁਸੀਂ ਉਹ ਚੀਜ਼ ਦੇਖਣੀ ਆ ਵੀ ਯਾਰ ਇੱਧਰ ਹਜ਼ਾਰਾਂ ਸਟੂਡੈਂਟ ਜਾ ਰਹੇ ਹੈਗੇ, ਅਸੀਂ ਵੀ ਉਸੇ ਪਾਸੇ ਭੱਜਣਾ ਗਾ, ਠੀਕ ਹੈ, ਤਾਂ ਆਪਣਾ ਉਹ ਸਿਸਟਮ ਨਹੀਂ ਗਾ, ਵੱਡੀ ਬਿਲਡਿੰਗ ਜਾਂ ਪੈਨਲ ਕਿ ਨਹੀਂ ਯਾਰ। ਆਪਾਂ ਦੇਖੋ, ਮੈਂ ਖੁਦ ਅੜੀ 'ਚ ਸਟਾਰਟ ਕੀਤਾ ਸੀਗਾ ਇਹ ਸਿਸਟਮ, ਮੈਨੂੰ ਵੀ ਤਾਨੇ ਵੱਜੇ ਹੋਏ ਸੀਗੇ। ਅੱਜ ਤੁਹਾਡੇ ਸਾਹਮਣੇ ਆ ਕੇ ਮੈਂ ਪੜ੍ਹਾ ਰਿਹਾ ਗਾ, ਬਹੁਤ ਅੱਛੇ ਰਿਜ਼ਲਟ ਆ ਰਹੇ ਹੈਗੇ, ਠੀਕ ਹੈ। GK ਜਿਹੜੇ ਕਹਿੰਦੇ ਸੀ ਔਖੀ ਲੱਗਦੀ ਹੈਗੀ, ਉਹਨਾਂ ਦੀ GK ਉਂਗਲਾਂ 'ਤੇ ਰਟਾ ਤੀ, ਠੀਕ ਹੈ। ਤਾਂ 15 ਅਕਤੂਬਰ ਤੋਂ ਸਟਾਰਟ ਹੈਗਾ। ਜਿਨ੍ਹਾਂ ਨੇ ਆਫਲਾਈਨ ਆਉਣਾ, ਸਿੱਧਾ ਪਿੰਡ ਆਓ, ਮੇਰੇ ਘਰੇ ਆ ਕੇ ਪੜ੍ਹੋ, ਠੀਕ ਆ। ਤੁਹਾਡਾ ਆਪਦਾ ਘਰ ਹੈਗਾ। ਸਟੂਡੈਂਟ ਆਉਂਦੇ ਵੀ ਹੈਗੇ ਜਿਹੜੇ ਇੱਥੇ ਘਰੇ ਬਹਿ ਕੇ ਪੜ੍ਹਦੇ ਹੈਗੇ ਮੇਰੇ ਕੋਲੇ, ਠੀਕ ਆ। ਉਹਨਾਂ ਨੂੰ ਮੈਂ ਵੀਰ ਭੈਣਾਂ ਵਾਂਗੂ ਹੀ ਰੱਖਦਾ ਵੀ ਬਾਈ ਆਹ ਸਮਝ ਆਇਆ, ਭੈਣੇ ਤੈਨੂੰ ਆਹ ਸਮਝ ਲੱਗਿਆ ਗਾ। ਔਰ ਮੈਂ ਇਹ ਚੀਜ਼ ਗਾਰੰਟੀ ਨਾਲ ਕਹਿੰਦਾ ਗਾ ਵੀ ਇੱਕ ਮਹੀਨੇ ਦੇ ਵਿੱਚ, ਇੱਕ ਮਹੀਨਾ ਛੱਡੋ, ਤੁਸੀਂ 15-20 ਦਿਨਾਂ ਦੇ ਵਿੱਚ ਆਪਦੀ ਇੰਪਰੂਵਮੈਂਟ ਦੇਖ ਲਓਗੇ ਵੀ ਯਾਰ ਹਾਂ, ਬਾਕੀ ਸਾਡੇ ਕੁਛ ਪੱਲੇ ਪੈ ਰਿਹਾ ਗਾ। ਸਮਝੇ ਮੇਰੀ ਗੱਲ? ਸਿੱਖਣ ਵਾਸਤੇ ਆਓ, ਮੈਂ ਤੁਹਾਨੂੰ ਸਿਖਾਊਂਗਾ। ਜੇ ਮੰਨ ਕੇ ਚੱਲੋ ਤੁਸੀਂ ਉਹੀ ਮਟਰ ਗਸ਼ਤੀ ਭਾਲਦੇ ਹੋ ਵੀ ਯਾਰ ਐਡਮਿਸ਼ਨ ਲੈ ਲਈ ਅਤੇ ਅਸੀਂ ਉੱਧਰ ਜਾਵਾਂਗੇ, ਉੱਧਰ ਜਾਵਾਂਗੇ, ਉਹ ਸਿਸਟਮ ਹੈ ਨਹੀਂ ਗਾ ਬਈ। ਪਿੰਡ ਹੈਗਾ, ਪਿੰਡ ਦੇ ਵਿੱਚ ਘਰ ਆ ਗਏ, ਘਰੇ ਹੀ ਆਪਾਂ ਪੜ੍ਹਾਉਣਾ ਗਾ, ਠੀਕ ਹੈ। ਸੀਰੀਅਸ ਸਟੂਡੈਂਟ ਆਓ ਜਿਨ੍ਹਾਂ ਨੇ ਪੜ੍ਹਨਾ ਗਾ ਯਾਰ, ਜਿਨ੍ਹਾਂ ਨੇ ਗੇੜੀ ਲਾਉਣੀ ਹੈਗੀ, ਉਹ ਉਹਨਾਂ ਵਾਸਤੇ ਤਾਂ ਇਹ ਹੀ ਨਹੀਂ ਗਾ, ਕਿਉਂਕਿ ਇੱਥੇ ਕੁਛ ਗੇੜੀ ਗੂੜੀ ਲਾਉਣ ਨੂੰ ਨਹੀਂ ਗਾ। ਇੱਥੇ ਜਸਟ ਸਟੱਡੀ ਹੈਗੀ, ਪੜ੍ਹਾਈ ਹੈਗੀ। ਮੈਂ ਸੀਰੀਅਸ ਹੋ ਕੇ ਪੜ੍ਹਾਊਂਗਾ, ਤੁਸੀਂ ਸੀਰੀਅਸ ਹੋ ਕੇ ਪੜ੍ਹੋ। ਸਮਝੇ ਮੇਰੀ ਗੱਲ? ਅਤੇ ਤੁਹਾਨੂੰ 100% ਰਿਜ਼ਲਟ ਮਿਲੂਗਾ ਆਪਦੇ ਵਿੱਚ। ਤੁਸੀਂ ਜਿਹੜੀਆਂ ਚੀਜ਼ਾਂ ਤੁਹਾਨੂੰ ਔਖੀਆਂ ਲੱਗਦੀਆਂ, ਤੁਸੀਂ ਉਹ ਸੌਖੀਆਂ ਸਮਝ ਕੇ ਜਾਓਗੇ। ਤੁਸੀਂ ਵਾਕਈ ਕਹੋਗੇ ਯਾਰ ਵੀ ਯਾਰ ਹਾਂ ਵੀ ਯਾਰ ਉੱਥੇ ਪੜ੍ਹਿਆ ਗਾ। ਸਮਝੇ ਮੇਰੀ ਗੱਲ? ਔਰ ਮੈਂ ਉਹ ਨਹੀਂ, ਮੈਂ ਨਹੀਂ ਕਰਦਾ ਵੀ ਯਾਰ ਮੈਂ ਇਹ ਆਂਗਾ, ਮੈਂ ਇੰਨਾ ਉਹ ਕਰੂੰਗਾ, ਮੈਂ ਆਹ ਰਿਜ਼ਲਟ ਲਿਆਉਂਗਾ।
ਜੀ ਕਲਾਸਿਸ ਇਹ ਕਰੂਗੀ। ਨਹੀਂ ਯਾਰ, ਤੁਹਾਡੇ ਸਿਰ 'ਤੇ ਆ ਜੀ ਕਲਾਸਿਸ ਵੀ, ਤੁਹਾਡੇ ਵੀਰਾਂ ਭੈਣਾਂ ਦੇ ਸਿਰ 'ਤੇ। ਸਮਝਦੇ ਹੋ ਗੱਲ ਨੂੰ? ਤਾਂ 15 ਅਕਤੂਬਰ ਤੋਂ ਸਟਾਰਟ ਆ। ਜੇ ਕਿਸੇ ਨੇ ਔਨਲਾਈਨ ਆਉਣਾ ਤਾਂ ਔਨਲਾਈਨ ਆਪਣੇ ਐਪ 'ਚ ਬੈਚ ਲੈ ਲਿਓ, ਜੇ ਕਿਸੇ ਨੇ ਆਫਲਾਈਨ ਆਉਣਾ ਤਾਂ ਸਿੱਧਾ ਘਰੇ ਆ ਕੇ ਪੜ੍ਹੋ ਭਾਈ, ਠੀਕ ਹੈ। ਟਾਈਮਿੰਗ 9-10 ਕੁ ਵਜੇ ਹੋਊਗੀ ਮਾਰਨਿੰਗ। ਸਾਰੇ ਸਬਜੈਕਟ ਹੋਣਗੇ, ਸੌਖੇ ਤਰੀਕੇ ਨਾਲ ਕਰਵਾਉਂਗਾ ਮੈਂ, ਠੀਕ ਹੈ। ਵੀਡੀਓ ਲੰਬੀ ਹੋ ਗਈ, ਬਟ ਕਈ ਚੀਜ਼ਾਂ ਹੁੰਦੀਆਂ ਨੇ। ਦੇਖੋ, ਆਪਾਂ ਨੂੰ ਪ੍ਰਮੋਸ਼ਨ ਨਹੀਂ ਕਰਨੀ ਆਉਂਦੀ ਵੀ ਮੈਂ ਉਹ ਉੱਥੇ ਜਾ ਕੇ ਪ੍ਰਮੋਸ਼ਨ ਕਰਤੀ, ਇੱਕ ਕੁਐਸਚਨ ਕਰਾਤਾ ਵੀ ਇੱਥੇ ਆ ਜਾਓ ਜੀ, ਇੱਥੇ ਆ ਜਾਓ ਜੀ, ਇੱਦਾਂ ਹੀ ਤੁਸੀਂ ਜਾਣਨਾ ਗਾ ਤਾਂ ਸਾਡਾ ਇੰਨੀ ਤਰੀਕ ਤੋਂ ਬੈਚ ਸਟਾਰਟ। ਉੱਦਾਂ ਨਹੀਂ ਯਾਰ ਮੈਨੂੰ ਆਉਂਦਾ, ਠੀਕ ਹੈ। ਮੈਂ ਤਾਂ ਜਸਟ ਇੱਕ ਵੀਡੀਓ ਪਾ ਰਿਹਾ ਗਾ ਵੀ ਭਾਈ 15 ਤਰੀਕ ਤੋਂ ਬੈਚ ਸਟਾਰਟ ਆ ਗਿਆ। ਜਿਹੜੇ ਸਟੂਡੈਂਟ ਸੀਰੀਅਸ ਹੈਗੇ, ਜਿਹੜੇ ਕੁਛ ਕਰਨਾ ਚਾਹੁੰਦੇ ਹੈਗੇ, ਜਿਹੜੇ ਕਹਾਉਣਾ ਚਾਹੁੰਦੇ ਵੀ ਯਾਰ ਹਾਂ ਫਲਾਣੇ ਦਾ ਮੁੰਡਾ, ਫਲਾਣੇ ਦੀ ਕੁੜੀ ਆਹ ਤਰੱਕੀ ਕਰਕੇ, ਤਾਂ ਜਿਹੜੇ ਸਿੱਖਣ ਦੇ ਮਹੱਤਵ ਨਾਲ ਆਉਣਾ ਚਾਹੁੰਦੇ ਆ ਤਾਂ ਮੋਸਟ welcome. 15 ਤਰੀਕ ਤੋਂ ਬੈਚ ਸਟਾਰਟ ਹੈਗਾ। ਜਿਨ੍ਹਾਂ ਨੇ ਆਉਣਾ ਗਾ ਆਪਦਾ ਮੈਸੇਜ ਕਰਕੇ ਦੱਸ ਦਿਓ, ਠੀਕ ਹੈ। ਔਰ ਟਾਈਮ ਪਾਸ ਵਾਲਿਆਂ ਨੂੰ ਮੈਂ ਰਿਪਲਾਈ ਨਹੀਂ ਕਰੂੰਗਾ। ਸੀਰੀਅਸ, ਬਸ ਪੜ੍ਹਾਈ ਮਤਲਬ ਪੜ੍ਹਾਈ, ਦੂਜੀ ਗੱਲ ਨਹੀਂ ਹੋਣੀ ਚਾਹੀਦੀ। ਪੜ੍ਹਾਈ ਪੜ੍ਹਾਈ, ਆਪਦੇ ਮਾਂ ਪਿਓ ਦਾ ਨਾਮ ਰੋਸ਼ਨ ਕਰੋ। ਸਮਝੇ ਮੇਰੀ ਗੱਲ? ਗੇੜੀਆਂ ਗੂੜੀਆਂ 'ਚ ਕੁਛ ਨਹੀਂ ਰੱਖਿਆ। ਜਦੋਂ ਤੁਸੀਂ ਕੁਛ ਬਣ ਗਏ, ਉਦੋਂ ਤੁਸੀਂ ਇੱਕ ਗੱਲ ਯਾਦ ਰੱਖਿਓ, ਤੁਹਾਡੇ ਮਾਂ ਪਿਓ ਦਾ ਵੀ ਨਜ਼ਰੀਆ ਬਦਲ ਜਾਊ ਤੁਹਾਡੇ ਵਾਸਤੇ। ਅੱਜ ਦੇ ਨਜ਼ਰੀਏ ਨੂੰ ਲੈ ਕੇ ਦੇਖਿਓ ਅਤੇ ਉਦੋਂ ਦੇ ਨੂੰ ਦੇਖਿਓ। ਆਪਾਂ ਬਾਹਰ ਦੀ ਤਾਂ ਗੱਲ ਹੀ ਨਹੀਂ ਕਰਦੇ। ਅੜੀਆਂ ਭੰਨੀਆਂ ਜਿਨ੍ਹਾਂ ਨੇ, ਜਿਨ੍ਹਾਂ ਨੇ ਤਾਨੇ ਸੁਣੇ ਹੈਗੇ, ਮੋਸਟ welcome, ਮੈਂ ਤੁਹਾਡੇ ਨਾਲ ਖੜ੍ਹਾ ਗਾ, ਠੀਕ ਹੈ। ਬਹੁਤ ਸੌਖੇ ਤਰੀਕੇ ਨਾਲ ਜੀਕੇ 'ਚ ਦਿੱਕਤ ਪੈਂਦੀ ਹੈ, ਬਹੁਤ ਸੌਖੇ ਤਰੀਕੇ ਨਾਲ ਮੈਂ ਸਮਝਾ ਕੇ ਜਾਊਂਗਾ, ਠੀਕ ਹੈ ਜੀ। ਤਾਂ ਮਿਲਦੇ ਆਂਗੇ ਫਿਰ ਆਪਾਂ 15 ਤਰੀਕ ਨੂੰ। ਸਤਿ ਸ਼੍ਰੀ ਅਕਾਲ ਜੀ।